ਸਿੱਧੂ ਮੂਸੇ ਵਾਲੇ ਦੀ ਬਰਸੀ ਦੀ ਗੱਲ ਕਰਦੇ ਹਾਂ। ਸਿੱਧੂ ਮੂਸੇ ਵਾਲੇ ਦੀ ਬਰਸੀ ਤੇ ਜੋ ਜੋ ਕੁਛ ਹੋਇਆ ਹੈ, ਜੋ ਜੋ ਕੁਛ, ਚਲੋ ਉੱਥੇ ਪਹੁੰਚੇ ਤਾਂ ਨਹੀਂ, ਪਰ ਲਾਈਵ ਤਾਂ ਵੇਂਹਦੇ ਰਹੇ ਹਾਂ, ਲੋਕ ਉੱਥੇ ਆਏ ਗਿਆਂ ਨੂੰ ਵੇਂਹਦੇ ਰਹੇ ਹਾਂ, ਲੋਕਾਂ ਦੀਆਂ ਚੀਜ਼ਾਂ, ਉਹ ਚੀਜ਼। ਤੁਸੀਂ ਇੱਕ ਦੇਖੋ, ਇੱਕ ਮੂਸਾ ਪਿੰਡ ਇਹੋ ਜਿਹਾ ਸੀ ਜਿਹਨੂੰ ਕੋਈ ਜਾਣਦਾ ਹੀ ਨਹੀਂ ਸੀ, ਕੋਈ ਜਾਣਦਾ ਹੀ ਨਹੀਂ ਸੀ। ਟਿੱਬਿਆਂ ਦਾ ਪਿੰਡ ਸੀ, ਟਿੱਬਿਆਂ ਦੇ ਵਿੱਚ ਪਿੰਡ ਸੀ, ਉਹਨੂੰ ਕੋਈ ਬੰਦਾ ਨਹੀਂ ਜਾਣਦਾ। ਤੇ ਉੱਥੇ ਵੱਡੇ ਵੱਡੇ ਐਕਟਰ ਆਏ ਨੇ ਉਹਦੀ ਬਰਸੀ ਤੇ। ਉਹਦੀ ਮੇਰਾ ਖਿਆਲ ਆਹ ਤੀਜੀ ਬਰਸੀ ਹੈ ਸਿੱਧੂ ਮੂਸੇ ਵਾਲੇ ਦੀ, ਤੀਜੀ ਬਰਸੀ। ਪਹਿਲੀ ਤਾਂ ਗੱਲ ਇਹ ਵੀ ਜਿਹੜੇ ਉੱਥੇ ਐਕਟਰ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਉੱਥੇ ਆ ਕੇ ਦੁੱਖ ਸਾਂਝਾ ਕੀਤਾ। ਤਾਂ ਸਰਦਾਰ ਬਲਕੌਰ ਸਿੰਘ ਦੇ ਨਾਲ, ਸਿੱਧੂ ਦੀ ਮਾਤਾ ਦੇ ਨਾਲ। ਬਾਕੀ ਇੱਕ ਉੱਥੇ ਹੋਰ ਵੀਡੀਓ ਬੜੀ ਵਾਇਰਲ ਹੁੰਦੀ ਪਈ, ਜਿਹੜਾ ਛੋਟਾ ਸਿੱਧੂ ਹੈ, ਉਹ ਨਾ ਆਪਦੀ ਮਾਤਾ ਦੇ ਕੋਲ ਬੈਠਾ ਹੈ ਤੇ ਇੱਕ ਹੋਰ ਔਰਤ ਆ, ਉਹਨੂੰ ਫੜ ਕੇ ਝੋਲੀ 'ਚ ਪਾਈ ਬੈਠੀ ਤੇ ਉਹਦੀ ਮਾਤਾ ਨਾ ਭਾਵੁਕ ਹੋ ਜਾਂਦੀ। ਤੇ ਜਦੋਂ ਉਹ ਭਾਵੁਕ ਹੋ ਜਾਂਦੀ ਹੈ ਨਾ, ਤੇ ਉਹ ਉੱਥੋਂ ਰਿੜ੍ਹ ਕੇ ਤੇ ਆਪਦੀ ਮਾਤਾ ਦੀ ਝੋਲੀ 'ਚ ਬਹਿ ਜਾਂਦਾ ਜਾ ਕੇ, ਵੀ ਤੂੰ ਮਾਤਾ ਰੋ ਨਾ, ਮੈਂ ਸਿੱਧੂ ਵਾਪਸ ਆ ਗਿਆ। ਤੇ ਇਹ ਗੱਲ ਮੰਨਣੀ ਪਏਗੀ, ਵਾਕਿਆ ਸਿੱਧੂ ਵਾਪਸ ਆ ਗਿਆ। ਤੁਸੀਂ ਦੇਖ ਲਿਆ ਜੇ, ਇਹ 7-8 ਸਾਲਾਂ ਦੇ ਵਿੱਚ ਵਿੱਚ ਹੀ ਸਟੇਜ ਤੇ ਭੜਥੂ ਪਾਉਣ ਲੱਗ ਪਏਗਾ। ਇਹ ਗੱਲ ਮੇਰੀ ਨੋਟ ਕਰ ਲਿਆ ਅੱਜ ਦੀ। 7-8 ਸਾਲਾਂ ਦੇ ਵਿੱਚ ਵਿੱਚ ਸਿੱਧੂ ਮੂਸੇਵਾਲਾ ਜਿਹੜਾ ਇਹ ਭੜਥੂ ਪਾਉਣ ਲੱਗ ਜਾਏਗਾ। ਤੇ ਬਾਕੀ ਸਿਆਣਿਆਂ ਆਖਿਆ ਵੀ ਕਈ ਬੰਦੇ ਹੁੰਦੇ ਨੇ ਗੁਣ ਚੋਦ, ਵੀ ਕਿਸੇ ਦਾ ਗੁਣ ਕਰ ਕੇ ਤੇ ਗੁਣ ਭੁੱਲ ਜਾਂਦੇ ਨੇ। ਜਸਵਿੰਦਰ ਬਰਾੜ ਕੋਈ ਸੱਕੀ ਭੂਆ ਨਹੀਂ ਹੈਗੀ ਸਿੱਧੂ ਮੂਸੇ ਵਾਲੇ ਦੀ, ਬਲਕਾਰ ਨਖੀਲਾ ਕੋਈ ਸੱਕਾ ਰਿਸ਼ਤੇਦਾਰ ਨਹੀਂ ਹੈਗਾ, ਪਰ ਸਿਰਫ ਜਿੰਦਾ ਜਿੰਦਾ ਸਿੱਧੂ ਨੇ ਨਾਂ ਲੈਤਾ ਨਾ, ਉਹਨਾਂ ਲੋਕਾਂ ਨੂੰ ਉਹਨੇ ਰੋਟੀ ਤੇ ਪਾਤਾ। ਜਸਵਿੰਦਰ ਬਰਾੜ ਦਾ ਕੰਮ ਰੁਕਿਆ ਸੀ, ਉਹਦਾ ਨੇ ਗਾਣੇ 'ਚ ਨਾਂ ਲਿਆ ਤੇ ਅੱਜ ਉਤਲੀਆਂ ਬੁਲੰਦੀਆਂ ਤੇ ਆ। ਬਲਕਾਰ ਨਖੀਲੇ ਦਾ ਨਾਂ ਲਿਆ ਤੇ ਅੱਜ ਉਹ ਵੀ ਉਤਲੀਆਂ ਬੁਲੰਦੀਆਂ ਤੇ ਆ। ਪਹੁੰਚੇ, ਪਹੁੰਚ ਕੇ ਵੀ ਉੱਥੇ ਭਾਵੁਕ ਹੋਏ ਬਹੁਤ ਜ਼ਿਆਦਾ।
ਕਿਉਂ? ਉਹਨਾਂ ਦੀ ਰੋਜੀ ਰੋਟੀ ਚੱਲੀ ਦੁਬਾਰੀ ਯਾਰ ਫੇਰ ਇੱਕ ਬੰਦੇ ਦੇ ਨਾਂ ਤੇ, ਇੱਕ ਬੰਦੇ ਨੇ ਨਾਂ ਲਿਆ ਤੇ ਫਿਰ ਦੁਬਾਰੀ ਰੋਜੀ ਰੋਟੀ ਚੱਲੀ। ਬਾਕੀ ਉੱਥੇ ਹੋਰ ਵੇਖੋ, ਉਹਨੇ ਰਹਿਣਾ ਇੰਨਾ ਚਿਰ ਸੀ, ਵੇਹਨੇ ਪੈਸਾ ਵੀਡੀਓ, ਇੰਨੀਆਂ ਜ਼ਿਆਦੀਆਂ ਦੁਕਾਨਾਂ ਲੱਗੀਆਂ ਨੇ ਸਿੱਧੂ ਮੂਸੇ ਵਾਲੇ ਦੇ ਉੱਥੇ ਬਰਸੀ ਵਾਲੇ ਦਿਨ, ਤਾਂ ਜਿੰਨੀਆਂ ਵੀ ਦੁਕਾਨਾਂ ਨੇ ਸਾਰੀਆਂ ਫੋਟੋਆਂ ਹੀ ਸਿੱਧੂ ਮੂਸੇ ਵਾਲੇ ਦੀਆਂ ਸੀ। ਆ ਜਰਸੀਆਂ ਕੀ, ਬਨੈਣਾਂ ਕੀ, ਹਰ ਇੱਕ ਚੀਜ਼ ਦੇ ਉੱਤੇ ਉਹਦੀ ਸਿੱਧੂ ਮੂਸੇ ਵਾਲੇ ਦੀ ਫੋਟੋ ਸੀ ਕਿ ਲੋਕ ਉਹਨੂੰ ਇੰਨਾ ਪਿਆਰ ਕਰਦੇ ਸੀ ਉਸ ਬੰਦੇ ਨੂੰ। ਪਹਿਲੋਂ ਕੋਈ ਗਾਣੇ ਗੁਣੇ ਚਲੋ ਉਹਨੇ ਗਾ ਗੂ ਗਿਆ, ਪਰ ਬਾਅਦ ਦੇ ਵਿੱਚ ਤਾਂ ਯਾਰ ਉਹਨੇ ਕੱਢ ਕੜੱਲ ਦਿੱਤੇ ਨੇ। ਤਾਂ ਇੱਕ ਉਦੋਂ ਪਿੱਛੇ ਇੱਕ ਹੋਰ ਵੀਡੀਓ।